Sir, excuse me sir.
ਇਹ ਤੇ ਸਰਕਾਰ ਨੇ ਕੋਈ ਰੋਟੀ ਦਾ ਇੰਤਜ਼ਾਮ ਕੀਤਾ ਵਾ। ਆਪਾਂ ਮੈਂ ਕਹਿੰਦਾ ਸ਼ਹਿਰ ਸਾਫ ਸੁਥਰਾ ਕਰ ਦੋ, ਵਧੀਆ ਗੱਲ ਹੈ।
ਸਰ ਜੀ, ਕੀ ਗੱਲਬਾਤ ਹੋਈ ਜੀ?
ਗੱਡੀਆਂ ਨਹੀਂ ਲੱਗਣ ਦੇਣੀਆਂ, ਕਹਿੰਦੇ ਦੁਕਾਨਾਂ ਦੇ ਬਾਹਰ ਗੱਡੀਆਂ ਨਹੀਂ ਲੱਗਣ ਦੇਣੀਆਂ, ਮੋਟਰਸਾਈਕਲ ਲੱਗਣ ਦੇਣੇ।
ਗੱਡੀਆਂ
ਨਹੀਂ ਲਾਊਗਾ, ਗੱਲ ਖਤਮ ਹੋ ਗਈ।
ਕ੍ਰਾਈਮ, ਪੈਟੀ ਕ੍ਰਾਈਮ, ਜਿਹਦੇ 'ਚ ਛੋਟੀ ਮੋਟੀ ਸਨੈਚਿੰਗ ਆ ਜਾਂਦੀ ਹੈ, ਰੋਡ ਰੇਜ ਆ ਜਾਂਦਾ ਹੈ, ਈਵ ਟੀਜ਼ਿੰਗ ਆ ਜਾਂਦੀ ਹੈ ਤੇ ਸੜਕਾਂ ਤੇ ਬਹਿ ਕੇ ਰੇਸ ਲਗਾਣੀ, ਅਨਆਥੋਰਾਈਜ਼ਡ ਪਾਰਕਿੰਗਸ ਕਰਨੀ, ਟ੍ਰੈਫਿਕ ਜੈਮ, ਟ੍ਰੈਫਿਕ ਰੂਲਸ ਦੀ ਵਾਇਓਲੇਸ਼ਨ। ਇਹਨੂੰ ਕੰਟਰੋਲ ਕਰਨ ਲਈ ਇੱਕ ਵਾਰ ਤਾਂ ਕ੍ਰਾਈਮ ਮੈਪਿੰਗ ਕੀਤੀ ਗਈ ਪੂਰੇ ਸ਼ਹਿਰ ਦੀ, ਏਰੀਆਜ਼ ਆਇਡੈਂਟੀਫਾਈ ਕੀਤੇ ਗਏ, 3-3 ਹਫ਼ਤੇ ਲੱਗੇ ਇਸ ਚੀਜ਼ ਨੂੰ। ਉਸ ਤੋਂ ਬਾਅਦ ਨੋ ਟੋਲਰੈਂਸ ਜ਼ੋਨਸ ਜਿਹੜੇ ਹੈ ਉਹ ਬਣਾਏ ਗਏ। ਸ਼ਹਿਰ ਨੂੰ ਚਾਰ ਜ਼ੋਨਸ 'ਚ ਵੰਡਿਆ ਗਿਆ। 144 ਦੇ ਆਰਡਰਸ ਵੀ ਜਿਹੜੇ ਹੈ ਉਹ ਜਾਰੀ ਕੀਤੇ ਗਏ। ਜਿਹੜੇ ਵੀ ਡਿਫਾਲਟ ਖੋਖੇ ਹਾਥੇ ਰੋਡ ਤੇ ਖੁੱਲੇ ਸੀ, ਉਹਨਾਂ ਨੂੰ ਨੋਟਿਸ ਦੇ ਕੇ ਇਹ ਕਿਹਾ ਜੀ ਤੁਸੀਂ ਨਾ ਤਾਂ ਫੁੱਟਪਾਥ ਚੱਲਣ ਲਈ ਹੈ, ਫੁੱਟਪਾਥ ਰੇਹੜੀ ਲਾਉਣ ਲਈ ਨਹੀਂ ਹੈ ਜਾਂ ਖੋਖਾ ਖੋਲ੍ਹਣ ਲਈ ਨਹੀਂ ਹੈ, ਉਹਨਾਂ ਨੂੰ ਪਿੱਛੇ ਕਰਾਇਆ ਗਿਆ, ਨੰਬਰ 1। ਨੰਬਰ 2, 80 ਦੇ ਕਰੀਬ ਨੋਟਿਸ ਜਿਹੜੇ ਹੈ ਉਹ ਇਸ਼ੂ ਕੀਤੇ ਗਏ ਹੈ 4 ਦਿਨ ਪਹਿਲਾਂ ਤੇ ਅੱਜ 6 ਤੇ ਕਾਰਵਾਈ ਹੋਈ ਹੈ। ਤੇ ਜਿਹੜੀ ਨੋ ਟੋਲਰੈਂਸ ਜ਼ੋਨਸ ਬਣੀਆਂ ਹੈ, ਇਹਦੀ ਇਨ ਬਿਨ ਪਾਲਣਾ ਜਿਹੜੀ ਹੈ ਆਪਾਂ ਵਚਨਬੱਧ ਹਾਂ। ਪਬਲਿਕ ਜਿਹੜੀ ਹੈ ਉਹਦਾ travel time, basic sense of security, ਪਾਰਕਾਂ 'ਚ ਮਾਤਾਏਂ ਬਹਿਨੇ ਜਿਹੜੀ ਦੇਰ ਸਵੇਰ ਨਿਕਲਦੀਆਂ ਵਾਕ ਕਰਨ ਲਈ, ਉਹਨਾਂ ਦੀ ਸਿਕਿਉਰਿਟੀ, ਬੱਚਿਆਂ ਦਾ ਜਿਹੜਾ ਸਕੂਲ ਜਾਣਾ ਆਣਾ, ਕਦੇ ਕਦੇ ਐਕਸੀਡੈਂਟਸ ਹੋ ਜਾਂਦੇ, ਇਹ ਸਾਰੇ ਇਹਦੇ ਵਿੱਚ ਕਾਫੀ ਕੰਟਰੋਲ ਹੋਊਗਾ।
ਜਿੱਦਾਂ ਟੀਮ ਨੇ ਕਾਰਵਾਈ ਕੀਤੀ ਹੈ, ਕਿੰਨੇ ਬੰਦਿਆਂ ਨੂੰ ਅੱਜ ਨੋਟਿਸ ਜਾਰੀ ਕੀਤਾ, ਕਿੰਨਾ ਤੇ FIR ਹੋਈ ਹੈ?
FIR ਹੋਈ ਹੈ, 6 FIR ਹੋਈ ਹੈ, ਕੋਈ 80 ਦੇ ਕਰੀਬ ਨੋਟਿਸ ਇਸ਼ੂ ਹੋਏ।
ਸਰ, ਅੱਜ ਵੀ ਕਿਸੇ ਨੇ ਨੋਟਿਸ ਜਾਰੀ ਕੀਤੇ ਨੇ?
ਅੱਜ ਵੀ ਕੀਤੇ ਨੇ ਨੋਟਿਸ।
ਸਰ, ਕਿੰਨੇ ਬੰਦੇ ਸੀਗੇ?
ਨੋਟਿਸ ਹੈ ਕੋਈ 15-20 ਬੰਦੇ।
ਸਰ, ਕੋਈ ਜਲੰਧਰ ਦੀ ਪਬਲਿਕ ਨੂੰ ਤੁਸੀਂ ਕੋਈ ਅਪੀਲ ਕਰਨਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਅਪੀਲ ਹੈ ਕਿ ਇਹ ਜਲੰਧਰ ਸ਼ਹਿਰ ਦੀ ਭਲਾਈ ਲਈ ਹੈ, ਪੁਲਿਸ ਦਾ ਸਾਥ ਦਿਓ ਇਸ ਚੀਜ਼ 'ਚ। ਸੜਕਾਂ ਜਿਹੜੀਆਂ ਹੈ ਉਹ ਚੱਲਣ ਲਈ ਹੈ, ਫੁੱਟਪਾਥ ਚੱਲਣ ਲਈ ਹੈ, ਸੜਕ ਜਿਹੜੀ ਹੈ ਉਹ ਫੋਰ ਵੀਲਰ, ਟੂ ਵੀਲਰ ਚੱਲਣ ਲਈ ਹੈ। ਉਹਦੀ ਐਨਕਰੋਚਮੈਂਟ ਜਾਂ ਉੱਥੇ ਕੋਈ ਖੋਖੇ, ਰੇਹੜੀ, ਫੜੀ, ਉਹ ਨਹੀਂ ਹੋਣੀ ਚਾਹੀਦੀ ਹੈ। ਇਹ ਤੁਹਾਡੀ ਆਪਣੀ ਭਲਾਈ ਲਈ ਹੈ।
ਸਰ, ਜਿੱਦਾਂ ਤੁਸੀਂ ਦੱਸਿਆ ਡੀ ਮਾਰਟ ਦੇ ਉੱਤੇ FIR launch ਹੋਈ ਹੈ, ਕਦੋਂ ਹੋਈ ਹੈ ਤੇ ਕਿਹਦੇ ਤੇ ਹੋਈ?
ਅੱਜ ਹੋਈ ਡੀਮਾਰਟ।
ਸਰ, ਇੱਕ ਪਬਲਿਕ ਨੂੰ ਨਾ ਵੀ ਪ੍ਰੋਬਲਮ ਆ ਰਹੀ ਹੈ ਕਿ ਜਦੋਂ ਤੱਕ ਉਹਨਾਂ ਨੂੰ ਕੋਈ ਫਿਕਸ ਪੁਆਇੰਟ ਨਹੀਂ ਦੱਸਿਆ ਗਿਆ ਕੋਈ ਦੁਕਾਨ ਜਾਂ ਫਿਰ ਆਪਣੀ ਸ਼ਾਪ ਲਗਾਉਣ ਦੇ ਲਈ, ਉਦੋਂ ਤੱਕ ਉਹ ਕੀ ਕਰਨਗੇ?
ਨਹੀਂ ਨਹੀਂ, ਨਾ ਨਾ, ਉਹ ਨਹੀਂ ਨਹੀਂ, ਪਬਲਿਕ ਪਲੇਸ ਤਾਂ ਨਹੀਂ ਲਾਏਂਗੇ, ਸਰਕਾਰੀ ਜ਼ਮੀਨ ਤੇ ਤਾਂ ਨਹੀਂ ਕਰ ਸਕਦਾ।
ਨੁਕਸਾਨ ਤਾਂ ਉਹਨਾਂ ਦਾ ਹੋ ਰਿਹਾ। ਸਰ, ਜਿੱਥੇ ਇਹਨਾਂ ਦੀ ਮੰਡੀਆਂ ਲੱਗਦੀਆਂ ਸੀਗਾ, ਫੋਕਲ ਪੁਆਇੰਟ ਮੈਂ।
ਸਰਕਾਰੀ ਜਗ੍ਹਾ ਤੇ ਨਹੀਂ ਹੋਗਾ। ਜਿਹੜਾ ਪਬਲਿਕ ਦੀ ਚੱਲਣ ਦਾ ਥਾਂ ਹੈ ਜਾਂ ਟ੍ਰੈਫਿਕ ਦਾ ਚੱਲਣ ਦਾ ਥਾਂ ਹੈ, ਉੱਥੇ ਨਹੀਂ ਹੋਣਾ।
ਇੱਕ ਸਰ, ਜਿਹੜੀ ਕੰਜਸਟਡ ਇਲਾਕੇ ਹੈਗੇ, ਜਿੱਦਾਂ ਕਿਸ਼ਨਪੁਰਾ ਚੌਂਕ ਹੋ ਗਿਆ ਜਾਂ ਭੀੜ ਭਾੜ ਵਾਲੇ ਇਲਾਕੇ ਹੈਗੇ, ਇੱਥੇ ਮੁਲਾਜ਼ਮ ਦੀ ਤੈਨਾਤੀ ਜ਼ਰੂਰੀ
ਇਹ ਦੇਖੋ, ਇਹ ਨਾ ਨਾ, ਇਹ ਸਾਰੇ ਜਿਹੜਾ ਹੈ ਇਹ ਫੇਜ਼ 1 ਹੈ। ਕਾਫੀ ਪੁਆਇੰਟ ਜਿਹੜੇ ਤੁਸੀਂ ਜਿਹੜੇ ਆਪਾਂ ਡਿਸਕਸ ਕੀਤਾ ਹੈ, ਉਹਦੇ ਚ ਕਾਫੀ ਪੁਆਇੰਟਸ ਨੇ ਜਿਹੜੇ ਨਹੀਂ, ਜਿਹੜੇ ਪੁਆਇੰਟਸ ਰਹਿ ਗਏ ਹੈ, ਉਹ ਸੈਕੰਡ ਫੇਜ਼ 'ਚ ਆਪਾਂ।
ਇਸੇ ਇਲਾਕੇ ਦੇ ਵਿੱਚ ਹੀ ਹੈਗੇ। ਨਹੀਂ, ਜਿੱਦਾਂ ਕਹਿਣ ਦਾ ਮਤਲਬ ਕਿਸ਼ਨਪੁਰਾ ਚੌਂਕ ਸ਼ਾਮ ਨੂੰ ਬਹੁਤ ਰਸ਼ ਹੁੰਦਾ, ਇਸ ਜ਼ੋਨ ਦੇ ਵਿੱਚ ਹੀ ਹੈਗਾ।
ਜੀ ਜੀ,
ਉੱਥੇ ਵੀ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਜਦੋਂ ਲੋਕ ਜਾਂਦੇ,
ਨੋ ਐਂਟਰੀ ਜ਼ੋਨ ਹੈ।
ਨੋ ਐਂਟਰੀ ਜ਼ੋਨ
ਜਦੋਂ ਜੋਬ ਤੇ ਜਾਂਦੇ ਹੈਗੇ ਆ, ਉਦੋਂ ਰਸ਼ ਜ਼ਰੂਰ ਪੈ ਜਾਂਦਾ।
ਇਹ ਸਾਰਾ we'll take care of all.